ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਦੇ। ਗੁਰਦੁਆਰਾ ਸ਼੍ਰੀ ਬੇਰ ਸਾਹਿਬ ਉਹ ਸਥਾਨ ਹੈ ਜੋ ਪਵਿੱਤਰ ਵੇਈ ਦੇ ਨੇੜੇ ਸਥਿਤ ਹੈ, ਜਿੱਥੇ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ ਹਰ ਰੋਜ਼ ਇਸ਼ਨਾਨ ਕਰਿਆ ਕਰਦੇ ਸਨ। ਹੁਣ ਤੁਹਾਨੂੰ ਦਰਸ਼ਨ ਦੀਦਾਰੇ ਕਰਾਉਂਦੇ ਹਾਂ ਭੋਰਾ ਸਾਹਿਬ ਦੇ। ਇਹ ਉਹ ਪਵਿੱਤਰ ਸਥਾਨ ਹੈ ਜਿੱਥੇ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ ਹਰ ਰੋਜ਼ ਪਵਿੱਤਰ ਵੇਈ ਦੇ ਵਿੱਚੋਂ ਇਸ਼ਨਾਨ ਕਰਨ ਮਗਰੋਂ ਇੱਥੇ ਤਪ ਕਰਿਆ ਕਰਦੇ ਸਨ, ਨਿਤਨੇਮ ਕਰਿਆ ਕਰਦੇ ਸਨ ਅਤੇ ਅਕਾਲ ਪੁਰਖ ਦੀ ਭਗਤੀ ਦੇ ਵਿੱਚ ਲੀਨ ਹੋ ਜਾਂਦੇ ਸਨ।
ਇਹ ਜੋ ਪਾਵਨ ਦਰਖਤ ਹੈ, ਰੁੱਖ ਹੈ, ਜਿਹਨੂੰ ਅਸੀਂ ਸਤਿਕਾਰ ਦੇ ਨਾਲ ਬੇਰ ਸਾਹਿਬ ਕਹਿੰਦੇ ਹਾਂ, ਬੇਰੀ ਦਾ ਰੁੱਖ ਹੈ। ਇਹ ਸਤਿਗੁਰਾਂ ਦੇ ਪਾਵਨ ਕਰ ਕਮਲਾਂ ਦੇ ਨਾਲ ਲਗਾਇਆ ਹੋਇਆ। ਇਸ ਜਗ੍ਹਾ ਤੇ ਜਿੱਥੇ ਆਪਾਂ ਖਲੋਤੇ ਹਾਂ, ਇੱਥੇ ਪਵਿੱਤਰ ਵੇਈ ਇੱਥੇ ਵਗਦੀ ਹੁੰਦੀ ਸੀ। ਇੱਥੇ ਇਸ਼ਨਾਨ ਪਾਣ ਕਰਕੇ ਇੱਥੇ ਜਿੱਥੇ ਆਪਾਂ ਭੋਰਾ ਸਾਹਿਬ ਦੇ ਦਰਸ਼ਨ ਕਰਦੇ ਹਾਂ, ਇੱਥੇ ਆ ਕੇ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਸਮਾਧੀ ਸਥਿਤ ਹੋ ਜਾਂਦੇ। ਉਹਨਾਂ ਨੇ ਇੱਥੇ ਅੰਮ੍ਰਿਤ ਵੇਲੇ ਤੇ ਇਸ਼ਨਾਨ ਕਰਕੇ ਬੈਠਣਾ। ਜਦੋਂ ਸੂਰਜ ਦੀ ਟਿੱਕੀ ਨਿਕਲਦੀ, ਸੂਰਜ ਦਾ ਚੜ੍ਹਾਅ ਹੁੰਦਾ, ਫਿਰ ਸਤਿਗੁਰੂ ਜੀ ਇੱਥੋਂ ਉੱਠ ਕੇ ਫਿਰ ਆਪਣੀ ਕਿਰਤ ਵਾਸਤੇ ਚਲੇ ਜਾਂਦੇ। ਇੱਥੇ ਸਤਿਗੁਰਾਂ ਨੇ ਭਗਤੀ ਮਾਰਗ ਵੀ ਦੱਸਿਆ, ਇੱਥੇ ਹੀ ਸਤਿਗੁਰਾਂ ਨੇ ਸਾਨੂੰ ਕਿਰਤ ਕਰਨੀ ਵੀ ਦੱਸੀ ਅਤੇ ਸਭ ਤੋਂ ਵੱਡੀ ਗੱਲ ਇੱਥੇ ਸਤਿਗੁਰਾਂ ਨੇ ਸਾਡਾ ਜਿਹੜਾ ਮੁੱਢ ਹੈ, ਮੂਲ ਮੰਤਰ ਹੈ, ਉਹ ਪ੍ਰਗਟ ਕੀਤਾ। ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਪਾਕਿਸਤਾਨ ਨਨਕਾਣਾ ਸਾਹਿਬ ਵਿਖੇ ਬਤੀਤ ਕਰਕੇ ਜਦੋਂ ਇੱਥੇ ਆਏ ਨੇ, ਆਪਣੇ ਬੇਬੇ ਜੀ, ਬੇਬੇ ਨਾਨਕੀ ਜੀ ਪਾਸ, ਭਾਈਆ ਜੈ ਰਾਮ ਜੀ ਹੁਣਾਂ ਦੇ ਕੋਲ ਆ ਗਏ। ਉਹ ਸਾਰੇ ਪਾਸੇ ਹੀ ਜਿਹੜੀ ਸਤਿਗੁਰੂ ਪਾਤਸ਼ਾਹ ਜੀ ਕੌਤਕੀ ਵਰਤਾਉਂਦੇ ਰਹੇ। ਪਾਂਧੇ ਨੂੰ ਉਪਦੇਸ਼ ਦਿੱਤਾ, ਕਾਜੀ ਨੂੰ ਉਪਦੇਸ਼ ਦਿੱਤਾ, ਉਸ ਤੋਂ ਬਾਅਦ ਖੇਤ ਵੀ ਹਰਾ ਹੋਇਆ। ਹੋਰ ਵੀ ਬੜੇ ਕੌਤਕ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਪਣੇ ਖਜ਼ਾਨੇ ਦੇ ਵਿੱਚੋਂ ਵਰਤਾਏ।
ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਦੇ ਉਸ ਪਵਿੱਤਰ ਸਥਾਨ ਦੇ, ਜਿੱਥੇ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ ਰੱਬੀ ਚਿੰਤਨ ਤੇ ਸਾਧਨਾ ਕਰਿਆ ਕਰਦੇ ਸਨ। ਗੁਰਦੁਆਰਾ ਸ਼੍ਰੀ ਬੇਰ ਸਾਹਿਬ ਉਹ ਸਥਾਨ ਹੈ ਜੋ ਪਵਿੱਤਰ ਵੇਈ ਦੇ ਨੇੜੇ ਸਥਿਤ ਹੈ, ਜਿੱਥੇ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ ਹਰ ਰੋਜ਼ ਇਸ਼ਨਾਨ ਕਰਿਆ ਕਰਦੇ ਸਨ। ਹੁਣ ਤੁਹਾਨੂੰ ਦਰਸ਼ਨ ਦੀਦਾਰੇ ਕਰਾਉਂਦੇ ਹਾਂ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਦੇ ਵਿੱਚ ਮੌਜੂਦ ਇਸ ਪਵਿੱਤਰ ਬੇਰੀ ਦੇ। ਕਿਹਾ ਜਾਂਦਾ ਹੈ ਕਿ ਗੁਰੂ ਸਾਹਿਬ ਨੇ ਇਸ ਪਵਿੱਤਰ ਬੇਰੀ ਨੂੰ ਆਪਣੀ ਹੱਥੀਂ ਲਗਾਇਆ ਸੀ। ਕਿਹਾ ਇਹ ਵੀ ਜਾਂਦਾ ਹੈ ਕਿ ਇੱਥੇ ਗੁਰੂ ਸਾਹਿਬ ਨੇ ਆਪਣੇ ਹੱਥੀਂ ਦਾਤਨ ਗੱਡੀ ਸੀ, ਜਿਸ ਤੋਂ ਬਾਅਦ ਇਹ ਬੇਰ ਦਾ ਦਰਖਤ ਬਣ ਗਿਆ। ਹੁਣ ਦੂਰ ਦੁਰਾਡਿਓਂ ਸੰਗਤ ਇੱਥੇ ਆਉਂਦੀ ਹੈ ਅਤੇ ਇਸ ਪਵਿੱਤਰ ਬੇਰੀ ਦੇ ਦਰਸ਼ਨ ਕਰਦੀ ਹੈ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਉਸ ਪਵਿੱਤਰ ਸਥਾਨ ਦੇ, ਉਸ ਪਵਿੱਤਰ ਬੇਰੀ ਦੇ, ਜਿਸ ਨੂੰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੇ ਹੱਥੀਂ ਲਗਾਇਆ ਸੀ ਤੇ ਕਿਹਾ ਜਾਂਦਾ ਹੈ ਕਿ ਇੱਥੇ ਗੁਰੂ ਸਾਹਿਬ ਜੀ ਨੇ ਦਾਤਨ ਗੱਡੀ ਸੀ, ਜਿਸ ਤੋਂ ਬਾਅਦ ਇਹ ਬੇਰ ਦਾ ਦਰਖਤ ਬਣ ਗਿਆ। ਗੁਰਦੁਆਰਾ ਸ਼੍ਰੀ ਬੇਰ ਸਾਹਿਬ ਦੇ ਦਰਸ਼ਨ ਦੀਦਾਰੇ ਤੁਹਾਨੂੰ ਕਰਾਏ ਨੇ। ਹੁਣ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਦਾ ਇਤਿਹਾਸ ਜਾਣਾਂਗੇ। ਸਾਡੇ ਨਾਲ ਹੈੱਡ ਗ੍ਰੰਥੀ ਗਿਆਨੀ ਸਤਨਾਮ ਸਿੰਘ ਜੀ ਮੌਜੂਦ ਨੇ, ਉਹਨਾਂ ਦੇ ਕੋਲੋਂ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਦਾ ਇਤਿਹਾਸ ਜਾਣਦੇ ਹਾਂ। ਹੈੱਡ ਗ੍ਰੰਥੀ ਜੀ, ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਨਾਨਕ ਨਾਮ ਲੇਵਾ ਗੁਰਸੰਗਤਾਂ ਨੂੰ ਦਾਸ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪਾਵਨ ਸਥਾਨ ਜੋ ਸਿੱਖ ਇਤਿਹਾਸ ਅੰਦਰ, ਸਿੱਖ ਧਰਮ ਦੇ ਅੰਦਰ ਦੂਸਰੇ ਸ੍ਰੀ ਨਨਕਾਣਾ ਸਾਹਿਬ ਜੀ ਦੇ ਨਾਮ ਦੇ ਨਾਲ ਵੀ ਜਾਣਿਆ ਜਾਂਦਾ, ਗੁਰਦੁਆਰਾ ਸ੍ਰੀ ਬੇਰ ਸਾਹਿਬ ਸੁਲਤਾਨਪੁਰ ਲੋਧੀ ਦੀ ਧਰਤੀ, ਜਿਸ ਧਰਤੀ ਨੂੰ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਰਸ਼ਾਰ ਕੀਤਾ। ਇਹ ਉਹ ਪਾਵਨ ਧਰਤੀ ਹੈ ਜਿੱਥੇ ਮੁੱਢਲਾ ਸਮਾਂ ਜਿਹੜਾ ਆਪਣਾ ਬਤੀਤ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਪਾਕਿਸਤਾਨ ਨਨਕਾਣਾ ਸਾਹਿਬ ਵਿਖੇ ਬਤੀਤ ਕਰਕੇ ਜਦੋਂ ਇੱਥੇ ਆਏ ਨੇ, ਆਪਣੇ ਬੇਬੇ ਜੀ ਬੇਬੇ ਨਾਨਕੀ ਜੀ ਪਾਸ ਭਾਈਆ ਜੈ ਰਾਮ ਜੀ ਹੁਣਾਂ ਦੇ ਕੋਲ ਆ ਗਏ ਅਤੇ ਸਤਿਕਾਰਯੋਗ ਪਿਤਾ ਜੀ ਪਿਤਾ ਮਹਿਤਾ ਕਾਲੂ ਜੀ, ਉਹਨਾਂ ਨੇ ਉਹਨਾਂ ਨੂੰ ਇੱਥੇ ਭੇਜ ਦਿੱਤਾ, ਕਿਉਂਕਿ ਉਸ ਤੋਂ ਪਹਿਲਾਂ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਉਹਨਾਂ ਨੂੰ ਪੜ੍ਹਨ ਵਾਸਤੇ ਭੇਜਿਆ। ਸੰਸਾਰਕ ਤੌਰ ਤੇ ਪਿਤਾ ਦੀ ਮਨ ਦੀ ਇੱਛਾ ਹੁੰਦੀ ਹੈ ਕਿ ਮੇਰਾ ਜਿਹੜਾ ਪੁੱਤਰ ਆ ਉਹ ਵੈਲ ਐਜੂਕੇਟਿਡ ਹੋਵੇ, ਉੱਚ ਸਿੱਖਿਆ ਪ੍ਰਾਪਤ ਕਰੇ। ਪਰ ਉਹਨਾਂ ਦੇ ਮੁਤਾਬਕ, ਉਹ ਤਾਂ ਦੀਨ ਦੁਨੀਆ ਦੇ ਮਾਲਕ ਨੇ, ਉਹਨਾਂ ਦੇ ਮੁਤਾਬਕ ਉਹ ਖਰੇ ਨਹੀਂ ਉਤਰੇ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ, ਕਿਉਂਕਿ ਉਹਨਾਂ ਦੀ ਜਿਹੜੀ ਮਾਤਾ ਪਿਤਾ ਦੀ ਬੁੱਧ ਹੁੰਦੀ ਹੈ ਉਹ ਸੰਸਾਰਕ ਤੌਰ ਤੇ ਹੁੰਦੀ ਹੈ। ਉਹਨਾਂ ਨੇ ਜਦੋਂ ਫਿਰ ਇਸ ਪਾਸੇ ਦੇਖਿਆ, ਬਾਅਦ ਦੇ ਵਿੱਚ ਸਤਿਗੁਰਾਂ ਨੂੰ ਮੱਝਾਂ ਚਾਰਨ ਵਾਸਤੇ ਵੀ ਭੇਜਿਆ। ਉਹ ਸਾਰੇ ਪਾਸੇ ਹੀ ਜਿਹੜੀ ਸਤਿਗੁਰੂ ਪਾਤਸ਼ਾਹ ਜੀ ਕੌਤਕੀ ਵਰਤਾਉਂਦੇ ਰਹੇ। ਪਾਂਧੇ ਨੂੰ ਉਪਦੇਸ਼ ਦਿੱਤਾ, ਕਾਜੀ ਨੂੰ ਉਪਦੇਸ਼ ਦਿੱਤਾ, ਉਸ ਤੋਂ ਬਾਅਦ ਖੇਤ ਵੀ ਹਰਾ ਹੋਇਆ। ਹੋਰ ਵੀ ਬੜੇ ਕੌਤਕ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਪਣੇ ਖਜ਼ਾਨੇ ਦੇ ਵਿੱਚੋਂ ਵਰਤਾਏ। ਉਸ ਤੋਂ ਬਾਅਦ ਜਦੋਂ ਬੇਬੇ ਜੀ ਦਾ ਆਨੰਦ ਕਾਰਜ ਹੋਇਆ, ਵਿਆਹ ਹੋਇਆ, ਉਸ ਤੋਂ ਬਾਅਦ ਸਤਿਗੁਰਾਂ ਨੂੰ ਇੱਥੇ ਭੇਜਿਆ ਗਿਆ। ਇੱਥੇ ਜਦੋਂ ਆਏ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ, ਕੁਝ ਸਮਾਂ ਬੇਬੇ ਜੀ ਦੇ ਘਰ ਦੇ ਵਿੱਚ ਰਹੇ। ਉਸ ਤੋਂ ਬਾਅਦ ਜਦੋਂ ਇੱਥੇ ਰਹਿੰਦਿਆਂ ਹੋਇਆਂ ਬੇਬੇ ਜੀ ਨੇ, ਭਾਈਆ ਜੈ ਰਾਮ ਜੀ ਨੇ ਵਿਚਾਰ ਕੀਤੀ ਕਿ ਇਹਨਾਂ ਨੂੰ ਕਿਸੇ ਕੰਮ ਕਾਰ ਲਾਇਆ ਜਾਵੇ ਕਿ ਉਸ ਪਾਸੇ ਥੋੜ੍ਹਾ ਧਿਆਨ ਲੱਗੇਗਾ, ਪਰਤ ਜਾਣਗੇ। ਪਰ ਬੇਬੇ ਨਾਨਕੀ ਜੀ, ਜਿਨ੍ਹਾਂ ਦੇ ਮਨ ਦੇ ਵਿੱਚ ਸ਼ੁਰੂਆਤ ਤੋਂ ਹੀ, ਸ਼ੁਰੂ ਤੋਂ ਹੀ ਉਹਨਾਂ ਨੂੰ ਪਤਾ ਸੀ ਕਿ ਜਿਹੜੇ ਸਾਡੇ ਭਰਾ ਜੀ ਨੇ, ਮੇਰੇ ਛੋਟੇ ਵੀਰ ਨੇ, ਇਹ ਅਕਾਲ ਪੁਰਖ ਦਾ ਰੂਪ ਨੇ। ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ। ਤੋ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਉਹਨਾਂ ਨੇ ਜਾਣਿਆ ਸਭ ਤੋਂ ਪਹਿਲਾਂ, ਜਿਵੇਂ ਦਾਈ ਦੌਲਤਾਂ ਨੂੰ ਸਤਿਗੁਰਾਂ ਨੇ ਦਰਸ਼ਨ ਬਖਸ਼ਿਸ਼ ਕੀਤੇ। ਉਸ ਤੋਂ ਬਾਅਦ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਜੇ ਕਿਸੇ ਨੇ ਪਹਿਲਾ ਸਿੱਖ ਹੋਣ ਦਾ ਖਿਤਾਬ ਜੇ ਆਪਾਂ ਕਹੀਏ, ਉਹ ਬੇਬੇ ਨਾਨਕੀ ਜੀ। ਸੋ ਉਹਨਾਂ ਨੇ ਬੜੇ ਲਾਡਾਂ ਚਾਵਾਂ ਦੇ ਨਾਲ ਉਹਨਾਂ ਨੂੰ ਇੱਥੇ ਦੌਲਤ ਖਾਂ ਲੋਧੀ ਦਾ, ਜਿੱਥੇ ਉਹ ਡਿਊਟੀ ਕਰਦੇ ਸਨ ਭਾਈਆ ਜੈ ਰਾਮ ਜੀ, ਉਹਨਾਂ ਨੇ ਸਿਫਾਰਸ਼ ਕਰਕੇ ਉਹਨਾਂ ਨੂੰ ਕਹਿ ਕੇ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਮੋਦੀ ਖਾਨੇ ਦਾ ਕਾਰਜ ਭਾਗ ਜਿਹੜਾ ਸੌਂਪ ਦਿੱਤਾ। ਉਧਰੋਂ ਮੋਦੀ ਖਾਨੇ ਦੀ ਕਾਰ ਕਰਦੇ ਸਤਿਗੁਰੂ ਪਾਤਸ਼ਾਹ ਜੀ, ਇੱਧਰੋਂ ਜਦੋਂ ਅੰਮ੍ਰਿਤ ਵੇਲੇ ਜਾਗਦੇ ਨੇ, ਪੈ ਰਾਤ ਰਹਿੰਦਿਆਂ ਲਗਭਗ ਇੱਕ ਡੇਢ ਵਜੇ ਸਤਿਗੁਰੂ ਜੀ ਜਾਗਦੇ ਅਤੇ ਉੱਥੋਂ ਬੇਬੇ ਜੀ ਦੇ ਘਰ ਦੇ ਵਿੱਚੋਂ ਉੱਠ ਕਰਕੇ ਆ ਕਰਕੇ ਇਸ਼ਨਾਨ ਪਾਣ ਕਰਕੇ ਇਸ ਜਗ੍ਹਾ ਤੇ ਜਿੱਥੇ ਆਪਾਂ ਖਲੋਤੇ ਹਾਂ, ਇੱਥੇ ਪਵਿੱਤਰ ਵੇਈ ਇੱਥੇ ਵਗਦੀ ਹੁੰਦੀ ਸੀ। ਇੱਥੇ ਇਸ਼ਨਾਨ ਪਾਣ ਕਰਕੇ ਇੱਥੇ ਜਿੱਥੇ ਆਪਾਂ ਭੋਰਾ ਸਾਹਿਬ ਦੇ ਦਰਸ਼ਨ ਕਰਦੇ ਹਾਂ, ਇੱਥੇ ਆ ਕੇ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਸਮਾਧੀ ਸਥਿਤ ਹੋ ਜਾਂਦੇ। ਉਹਨਾਂ ਨੇ ਇੱਥੇ ਅੰਮ੍ਰਿਤ ਵੇਲੇ ਤੋਂ ਇਸ਼ਨਾਨ ਕਰਕੇ ਬੈਠਣਾ, ਜਦੋਂ ਸੂਰਜ ਦੀ ਟਿੱਕੀ ਨਿਕਲਦੀ, ਸੂਰਜ ਦਾ ਚੜ੍ਹਾਅ ਹੁੰਦਾ, ਫਿਰ ਸਤਿਗੁਰੂ ਜੀ ਇੱਥੋਂ ਉੱਠ ਕੇ ਫਿਰ ਆਪਣੀ ਕਿਰਤ ਵਾਸਤੇ ਚਲੇ ਜਾਂਦੇ। ਸੋ ਇਸ ਤਰ੍ਹਾਂ ਬਤੀਤ ਕਰਦਿਆਂ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਇੱਥੇ ਇਤਿਹਾਸ ਵਿੱਚ ਆਉਂਦਾ ਹੈ ਕਿ ਲਗਭਗ ਚੌਦਾਂ ਸਾਲ ਨੌ ਮਹੀਨੇ ਤੇਰਾਂ ਦਿਨ ਸਤਿਗੁਰਾਂ ਨੇ ਇੱਥੇ ਭਗਤੀ ਕੀਤੀ। ਇਹ ਜੋ ਪਾਵਨ ਦਰਖਤ ਹੈ, ਰੁੱਖ ਹੈ, ਜਿਹਨੂੰ ਅਸੀਂ ਸਤਿਕਾਰ ਦੇ ਨਾਲ ਬੇਰ ਸਾਹਿਬ ਕਹਿੰਦੇ ਹਾਂ। ਬੇਰੀ ਦਾ ਰੁੱਖ ਹੈ। ਇਹ ਸਤਿਗੁਰਾਂ ਦੇ ਇੱਕ ਪਾਵਨ ਕਰ ਕਮਲਾਂ ਦੇ ਨਾਲ ਲਗਾਇਆ ਹੋਇਆ, ਤਾਂ ਉਦੋਂ ਦਾ ਇਹ ਪਾਵਨ ਰੁੱਖ, ਇਸੇ ਰੁੱਖ ਦੇ ਨਾਮ ਤੇ ਹੀ ਇਸ ਪਾਵਨ ਸਥਾਨ ਦਾ ਗੁਰਦੁਆਰਾ ਸ੍ਰੀ ਬੇਰ ਸਾਹਿਬ ਨਾਮ ਜਿਹੜਾ ਨਾਮਕਰਨ ਹੋਇਆ। ਇਸ ਤੋਂ ਇਲਾਵਾ ਸਤਿਗੁਰਾਂ ਨੇ ਇੱਥੇ ਕਈ ਕੌਤਕ ਵਰਤਾਏ। ਇਹ ਜਿਹੜਾ ਪਾਵਨ ਸਥਾਨ ਹੈ, ਇਹ ਜ਼ਰਾ ਜ਼ਰਾ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪਾਵਨ ਛੋਹ ਦੇ ਨਾਲ ਸਰਸ਼ਾਰ ਹੈ। ਇੱਥੇ ਸਤਿਗੁਰਾਂ ਨੇ ਭਗਤੀ ਮਾਰਗ ਵੀ ਦੱਸਿਆ, ਇੱਥੇ ਹੀ ਸਤਿਗੁਰਾਂ ਨੇ ਸਾਨੂੰ ਕਿਰਤ ਕਰਨੀ ਵੀ ਦੱਸੀ, ਅਤੇ ਸਭ ਤੋਂ ਵੱਡੀ ਗੱਲ, ਇੱਥੇ ਸਤਿਗੁਰਾਂ ਨੇ ਸਾਡਾ ਜਿਹੜਾ ਮੁੱਢ ਹੈ, ਮੂਲ ਮੰਤਰ ਹੈ, ਉਹ ਪ੍ਰਗਟ ਕੀਤਾ ਹੈ। ਜਦੋਂ ਸਤਿਗੁਰਾਂ ਨੇ ਵੇਈਂ ਦੇ ਵਿੱਚ ਪ੍ਰਵੇਸ਼ ਕੀਤੇ, ਤਿੰਨਾਂ ਦਿਨਾਂ ਬਾਅਦ ਇਤਿਹਾਸ ਦੇ ਵਿੱਚ ਜੋ ਆਉਂਦਾ, ਤਿੰਨਾਂ ਦਿਨਾਂ ਦੇ ਬਾਅਦ ਪ੍ਰਗਟ ਹੋ ਕਰਕੇ ਸਤਿਗੁਰਾਂ ਨੇ ਇਹ ਜਿਹੜਾ ਮੂਲ ਮੰਤਰ ਹੈ ਉਹ ਸਾਡੇ ਸਿੱਖਾਂ ਦੀ ਝੋਲੀ ਦੇ ਵਿੱਚ ਪਾਇਆ ਹੈ। ਇੱਥੋਂ ਹੀ ਇਲਾਹੀ ਕੀਰਤਨ ਦੀ ਸ਼ੁਰੂਆਤ ਹੋਈ। ਜਦੋਂ ਸਤਿਗੁਰੂ ਜੀ ਪਹਿਲੀ ਉਦਾਸੀ ਵਿੱਚ ਜਾਣ ਲੱਗ ਪਹਿਲੀ ਉਦਾਸੀ ਨੂੰ ਜਾਣ ਲੱਗੇ ਨਾ, ਤਾਂ ਉਸ ਸਮੇਂ ਫਿਰ ਸਤਿਗੁਰਾਂ ਨੇ ਭਾਈ ਮਰਦਾਨਾ ਜੀ ਨੂੰ ਕਿਹਾ, ਭਾਈ ਸਾਹਿਬ ਜੀ ਰਬਾਬ ਲੈ ਕੇ ਆਓ। ਕਿੱਥੋਂ ਲੈ ਕੇ ਆਈਏ ਜੀ? ਇੱਥੇ ਇੱਥੋਂ ਥੋੜ੍ਹੀ ਦੂਰ ਦਸ ਬਾਰਾਂ ਕਿਲੋਮੀਟਰ ਦੀ ਦੂਰੀ ਤੇ ਹੈ ਗੁਰਦੁਆਰਾ ਭਰਵਾਣਾ ਸਾਹਿਬ, ਰਬਾਬ ਸਰ ਵੀ ਕਹਿੰਦੇ। ਉੱਥੇ ਫਰੰਦਾ, ਭਾਈ ਫਰੰਦਾ ਰਬਾਬੀ ਨਾਮ ਦਾ ਗੁਰਸਿੱਖ ਪਿਆਰਾ ਰਹਿੰਦਾ ਸੀ, ਜਿਹੜਾ ਕਿ ਇਸ ਤਰ੍ਹਾਂ ਲੱਗਦਾ ਹੈ ਇਤਿਹਾਸ ਪੜ੍ਹਨ ਤੋਂ ਕਿ ਉਹ ਉਡੀਕ ਹੀ ਰਿਹਾ ਸੀ ਕਿ ਕਦੋਂ ਆਉਣ, ਕਦੋਂ ਮੈਂ ਆਪਣੀ ਡਿਊਟੀ ਪੂਰੀ ਕਰਕੇ ਤੇ ਮੈਂ ਆਪਣੀ ਡਿਊਟੀ ਤੋਂ ਫਾਰਗ ਹੋਵਾਂ। ਭਾਈ ਮਰਦਾਨਾ ਜੀ ਬੇਬੇ ਨਾਨਕੀ ਜੀ ਤੋਂ ਪੈਸੇ ਲੈ ਕਰਕੇ ਉਹਨੂੰ ਲੱਭਦੇ ਲੱਭਾਉਂਦੇ ਹੋਏ ਉੱਥੇ ਪਹੁੰਚੇ, ਉਹਦੇ ਕੋਲੋਂ ਰਬਾਬ ਲੈ ਕੇ ਆਏ। ਉਹੀ ਰਬਾਬ ਫਿਰ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਜਿਹੜੀ ਆਪਣੇ ਜੀਵਨ ਕਾਲ ਦੇ ਵਿੱਚ ਜਿੰਨੀ ਗੁਰਬਾਣੀ ਅਵਤਰਿਤ ਹੋਈ ਹੈ ਉਹਨਾਂ ਦੇ ਜੀਵਨ ਕਾਲ ਦੇ ਵਿੱਚ, ਉਸ ਰਬਾਬ ਨੂੰ ਭਾਈ ਮਰਦਾਨਾ ਜੀ ਨੇ ਆਪਣੇ ਹਸਤ ਕਮਲਾਂ ਦੇ ਨਾਲ ਵਜਾਇਆ ਹੈ। ਸਤਿਗੁਰਾਂ ਦਾ ਪੰਜ ਸੌ ਪਚਵੰਜਵਾਂ ਪ੍ਰਕਾਸ਼ ਗੁਰਪੁਰਬ ਬੜੀ ਸ਼ਰਧਾ ਭਾਵਨਾ ਦੇ ਨਾਲ ਇਸ ਵਾਰ ਵੀ ਮਨਾਇਆ ਜਾ ਰਿਹਾ। ਉਹਦੀਆਂ ਜਿਹੜੀਆਂ ਤਿਆਰੀਆਂ ਨੇ ਉਹ ਉਹਨਾਂ ਦੀ ਸ਼ੁਰੂਆਤ ਹੋ ਚੁੱਕੀ ਹੈ। ਆਪ ਜੀ ਦੇਖੋਗੇ ਕਿ ਜਿਹੜਾ ਸਫੇਦੀ ਦਾ, ਰੰਗ ਰੋਗਨ ਦਾ ਸਾਰਾ ਸੇਵਾ ਸ਼ੁਰੂ ਹੋ ਚੁੱਕੀ ਹੈ, ਕਰ ਰਹੇ ਨੇ ਸ੍ਰੀ ਦਰਬਾਰ ਸਾਹਿਬ ਜੀ ਨੂੰ। ਹੋਰ ਵੀ ਜਿੱਥੇ ਪੇਂਟ ਦੀ ਸੇਵਾ, ਹੋਰ ਜਿੰਨੀਆਂ ਵੀ ਸੇਵਾਵਾਂ ਨੇ ਜਿਹੜੀਆਂ ਗੁਰੂ ਘਰ ਦੇ ਅੰਦਰ ਹੁੰਦੀਆਂ ਨੇ, ਨਵੇਂ ਨਵੇਂ ਸਾਰੀਆਂ ਚੀਜ਼ਾਂ ਬਣਾਈਆਂ ਜਾ ਰਹੀਆਂ ਨੇ, ਹਰ ਇੱਕ ਚੀਜ਼, ਕਿਉਂਕਿ ਜਿਵੇਂ ਸਾਡੇ ਘਰ ਦੇ ਵਿੱਚ ਕੋਈ ਜਦੋਂ ਸਕਾਰਤ ਹੁੰਦਾ ਹੈ, ਪ੍ਰੋਗਰਾਮ ਹੁੰਦਾ ਤੇ ਖੁਸ਼ੀ ਦਾ ਮੌਕਾ ਹੁੰਦਾ, ਅਸੀਂ ਹਰ ਇੱਕ ਚੀਜ਼ ਨਵੀਂ ਬਣਾਉਂਦੇ ਹਾਂ।
ਜੀ ਜੀ
ਸਤਿਗੁਰਾਂ ਦੇ ਦਰਬਾਰਾਂ ਵਾਸਤੇ ਕਾਰਪੇਟ ਦੀ ਸੇਵਾ, ਹਰ ਇੱਕ ਚੀਜ਼ ਨਵੀਂ ਲੱਗੇਗੀ ਉਸ ਸਮੇਂ ਤੱਕ ਉਹ, ਕਿਉਂਕਿ ਇੱਕ ਤਰੀਕ ਤੋਂ ਲਗਭਗ ਇਹ ਸਮਾਗਮ ਸ਼ੁਰੂ ਹੋ ਜਾਣੇ ਆ।
ਜੀ
ਪੰਦਰਾਂ ਤਰੀਕ ਨੂੰ ਸਤਿਗੁਰਾਂ ਦਾ ਪ੍ਰਕਾਸ਼ ਗੁਰਪੁਰਬ ਹੈ ਅਤੇ ਤੇਰਾਂ ਦੀ ਤੇਰਾਂ ਤੇ ਚੌਦਾਂ ਦੇ ਦਰਮਿਆਨੀ ਰਾਤ ਨੂੰ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਣਗੇ।
ਹੂੰ
ਪੰਦਰਾਂ ਤੇ ਸੋਲਾਂ ਦੀ ਦਰਮਿਆਨੀ ਰਾਤ ਨੂੰ ਭੋਗ ਪਾਏ ਜਾਣਗੇ।
ਜੀ
ਅਤੇ ਚੌਦਾਂ ਤਰੀਕ ਨੂੰ ਮਹਾਨ ਨਗਰ ਕੀਰਤਨ ਜਿਹੜਾ ਹੈ ਉਹ ਸਜਾਇਆ ਜਾਣਾ, ਜਿਸ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁੱਖ ਸੇਵਾਦਾਰ ਪ੍ਰਧਾਨ ਸਾਹਿਬ ਅਤੇ ਸਮੂਹ ਮੈਂਬਰ ਸਾਹਿਬਾਨ, ਸਮੂਹ ਸਾਧ ਸੰਗਤ, ਸਮੂਹ ਜਥੇਬੰਦੀਆਂ, ਨਿਹੰਗ ਸਿੰਘ ਜਥੇਬੰਦੀਆਂ, ਸੰਪਰਦਾਵਾਂ ਸਾਰਿਆਂ ਨੇ ਸ਼ਿਰਕਤ ਕਰਨੀ ਹੈ। ਸੋ ਇੱਥੇ ਜਿਵੇਂ ਦੀ ਪਰੰਪਰਾ ਹੈ ਮੁੱਖ ਤੌਰ ਤੇ ਕਿ ਇੱਥੇ ਅੰਮ੍ਰਿਤ ਵੇਲੇ ਲਗਭਗ ਢਾਈ ਵਜੇ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੁੰਦੇ ਨੇ ਤੇ ਇੱਕ ਵੱਜ ਕੇ ਚਾਲੀ ਮਿੰਟ ਤੇ ਉਹਨਾਂ ਅਖੰਡ ਪਾਠ ਸਾਹਿਬ ਦਾ ਭੋਗ ਪਾਇਆ ਜਾਂਦਾ ਹੈ। ਸੋ ਇਹ ਪਰੰਪਰਾ ਜਿਹੜੀ ਹੈ ਬੜੀ ਲੰਮੇ ਸਮੇਂ ਤੋਂ ਚੱਲੀ ਆ ਰਹੀ ਹੈ, ਜਿਵੇਂ ਸਤਿਗੁਰਾਂ ਦੇ ਪ੍ਰਕਾਸ਼ ਗੁਰਪੁਰਬ ਨੂੰ ਮੁੱਖ ਰੱਖਦਿਆਂ ਹੋਇਆਂ ਅਤੇ ਨਗਰ ਕੀਰਤਨ ਦੇ ਵਿੱਚ ਬੜਾ ਜਾਹੋ ਜਲਾਲ ਦੇ ਨਾਲ ਸਾਰੀਆਂ ਸੰਗਤਾਂ ਸ਼ਾਮਲ ਹੁੰਦੀਆਂ ਨੇ ਅਤੇ ਇਹ ਸਾਰੇ ਪ੍ਰੋਗਰਾਮ ਜਿਹੜੇ ਨੇ ਉਹ ਲੀਕ ਲੈ ਗਏ ਨੇ, ਇਸ਼ਤਿਹਾਰ ਜਿਹੜੇ ਛਪ ਚੁੱਕੇ ਹਨ। ਸੋ ਸਾਰੀਆਂ ਸੰਗਤਾਂ ਪ੍ਰਤੀ ਮੇਰੇ ਵੱਲੋਂ ਵੀ, ਦਾਸ ਵੱਲੋਂ ਵੀ, ਮੈਨੇਜਰ ਸਾਹਿਬ ਵੱਲੋਂ ਵੀ ਅਤੇ ਹੋਰ ਸਮੂਹ ਸਾਧ ਸੰਗਤ ਵੱਲੋਂ ਵੀ ਇਹ ਬੇਨਤੀ ਹੈ, ਜਿਹੜੇ ਪ੍ਰਬੰਧਕ ਪ੍ਰਬੰਧ ਕਰ ਰਹੇ ਨੇ, ਜਿਹੜੇ ਵੀ ਗੁਰਮੁਖ ਪਿਆਰੇ ਸੇਵਾਵਾਂ ਕਰ ਰਹੇ ਨੇ, ਇਹ ਤਾਂ ਸਾਨੂੰ ਉਹ ਪਤਾ ਜਿਹੜੇ ਅਸੀਂ ਸੇ ਸੇਵਾਵਾਂ ਸਾਡੇ ਹੱਥੀਂ ਹੋ ਰਹੀਆਂ ਨੇ, ਬਾਕੀ ਜਿਹੜੀਆਂ ਗੁਪਤ ਸੇਵਾਵਾਂ ਸੰਗਤਾਂ ਕਰਦੀਆਂ ਨੇ ਉਹਨਾਂ ਦਾ ਕੋਈ ਲੇਖਾ ਹੀ ਨਹੀਂ, ਕਿਉਂਕਿ ਸਤਿਗੁਰਾਂ ਦਾ ਬੜਾ ਪਾਵਨ ਸਥਾਨ ਹੈ। ਸੋ ਸਾਰਿਆਂ ਨੂੰ ਬੇਨਤੀ ਹੈ, ਵਿਸ਼ੇਸ਼ ਕਰਕੇ ਜਿਹੜੇ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋਣਾ ਨੌਜਵਾਨਾਂ ਨੇ, ਕਿਉਂਕਿ ਉਤਸ਼ਾਹ ਬੜਾ ਹੁੰਦਾ ਹੈ, ਟਰੈਕਟਰ ਟਰਾਲੀਆਂ ਲੈ ਕੇ ਸ਼ਾਮਲ ਹੋਣਾ ਹੈ, ਕੋਈ ਵੀ ਨੌਜਵਾਨ ਹੁੱਲੜਬਾਜ਼ੀ ਨਾ ਕਰੇ, ਕਿਉਂਕਿ ਸਤਿਗੁਰਾਂ ਦਾ ਪਾਵਨ ਪ੍ਰਕਾਸ਼ ਗੁਰਪੁਰਬ ਹੈ। ਇਸ ਕਰਕੇ ਬੜੀ ਸ਼ਰਧਾ ਭਾਵਨਾ ਦੇ ਨਾਲ, ਜਿਵੇਂ ਡੀਜੇ ਆਦਿ ਲਾ ਕੇ ਜਾਂ ਡੈਕ ਆਦਿ ਲਾ ਕੇ ਨਾ ਆਉਣ, ਬੜੀ ਸ਼ਰਧਾ ਭਾਵਨਾ ਦੇ ਨਾਲ, ਡਿਸਿਪਲਨ ਦੇ ਨਾਲ ਇਹ ਅਸੀਂ ਗੁਰਪੁਰਬ ਸਤਿਗੁਰਾਂ ਦਾ ਮਨਾਉਣਾ ਹੈ। ਸੋ ਦੂਸਰੀ ਬੇਨਤੀ ਇਹ ਹੈ ਕਿ ਕਿਉਂਕਿ ਅਸੀਂ ਦੇਖ ਰਹੇ ਹਾਂ ਕਿ ਸਤਿਗੁਰਾਂ ਦਾ ਪ੍ਰਕਾਸ਼ ਗੁਰਪੁਰਬ ਨਜ਼ਦੀਕ ਆ ਰਿਹਾ, ਦਿਨ ਥੋੜ੍ਹੇ ਰਹਿ ਗਏ ਨੇ। ਸੋ ਜਿਹੜੀਆਂ ਤਿਆਰੀਆਂ ਗੁਰੂ ਘਰ ਦੇ ਅੰਦਰ ਤਾਂ ਕੀਤੀਆਂ ਜਾ ਰਹੀਆਂ ਨੇ, ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਕਿ ਜਿਹੜੇ ਆਪ ਜੀ ਦੇ ਕਾਰਜ ਰਹਿੰਦੇ ਨੇ ਉਹਨਾਂ ਨੂੰ ਵੀ ਸੰਪੂਰਨ ਕੀਤਾ ਜਾਵੇ, ਉਹਨਾਂ ਨੂੰ ਵੀ ਸੰਪੰਨ ਕੀਤਾ ਜਾਵੇ, ਜਿੱਥੇ ਕਿੱਥੇ ਵੀ ਕੋਈ ਊਣਤਾਈ ਹੈ ਉਹਨੂੰ ਪੂਰਾ ਕੀਤਾ ਜਾਵੇ। ਸੋ ਇਹ ਸਾਰੇ ਸਮੁੱਚੇ ਪ੍ਰਬੰਧ ਵੱਲੋਂ, ਮੈਨੇਜਰ ਸਾਹਿਬ ਵੱਲੋਂ ਵੀ ਇਹ ਬੇਨਤੀਆਂ ਨੇ। ਸੋ ਸਾਰੀ ਸੰਗਤ ਨੂੰ ਇੱਥੇ ਜੀਓ ਆਇਆਂ, ਸਾਰੀ ਸੰਗਤ ਨੇ ਇੱਥੇ ਆਪਣੀ ਲੋੜ ਅਨੁਸਾਰ, ਕਿਉਂਕਿ ਪ੍ਰਬੰਧ ਤੇ ਬਹੁਤ ਹੁੰਦੇ ਨੇ ਫਿਰ ਵੀ ਥੋੜ੍ਹੇ ਪੈ ਜਾਂਦੇ, ਕਿਉਂਕਿ ਲੱਖਾਂ ਦੀ ਤਾਦਾਦ ਵਿੱਚ ਸੰਗਤ ਨੇ ਆਉਣਾ। ਸੋ ਆਪੋ ਆਪਣੇ ਬਿਸਤਰੇ, ਆਪੋ ਆਪਣਾ ਸਮਾਨ ਆਦਿਕ ਲੈ ਕੇ ਸਾਰੀ ਸੰਗਤ ਇੱਥੇ ਪਹੁੰਚੇ ਅਤੇ ਕੋਈ ਵੀ ਸੱਜਣ ਨਸ਼ਾ ਆਦਿ ਕਰਕੇ ਨਾ ਆਵੇ। ਸੋ ਹੋਰ ਜਿਹੜੇ ਬਾਕੀ ਜਿਹੜੀਆਂ ਤਿਆਰੀਆਂ ਨੇ ਸਤਿਗੁਰੂ ਪਾਤਸ਼ਾਹ ਦੀ ਕਿਰਪਾ ਦੇ ਨਾਲ ਹੋ ਰਹੀਆਂ ਨੇ। ਸਤਿਗੁਰੂ ਪਾਤਸ਼ਾਹ ਜੀ ਕਿਰਪਾ ਕਰਨ, ਸਾਰੀਆਂ ਸੰਗਤਾਂ ਨੂੰ ਆਪਣੇ ਨਾਮਦਾਨ ਦੇ ਨਾਲ ਨਿਵਾਜਣ ਅਤੇ ਖੁਸ਼ੀਆਂ ਖੇੜੇ ਸਾਰੇ ਆਪੋ ਆਪਣੀਆਂ ਝੋਲੀਆਂ ਭਰ ਕੇ ਇਸ ਪਾਵਨ ਸਥਾਨ ਤੋਂ ਜਿਵੇਂ ਜਾਂਦੇ ਨੇ ਉਸ ਤਰ੍ਹਾਂ ਹੀ ਜਾਣ।
ਸੋ ਇਹ ਸਾਰੀ ਤਿਆਰੀ ਹੈ ਜੀ।
ਜੀ।
ਇਹ ਪਾਵਨ ਸੰਖੇਪ ਇਤਿਹਾਸ ਹੈ ਇਸ ਪਾਵਨ ਸਥਾਨ ਦਾ, ਜਿਹੜਾ ਆਪ ਜੀ ਨੇ ਆਪ ਜੀ ਦੇ ਨਾਲ ਸਾਂਝਾ ਕੀਤਾ।
ਜੀ।
ਸੋ ਇਹ ਜਿਹੜੇ ਪ੍ਰੋਗਰਾਮ ਨੇ ਤੇਰਾਂ ਤਰੀਕ ਤੋਂ ਸ਼ੁਰੂ ਹੋ ਜਾਣੇ ਨੇ ਤੇ ਪੰਦਰਾਂ ਤਰੀਕ ਨੂੰ ਇਹਦੀ ਸਮਾਪਤੀ ਹੈ ਤੇ ਸੋਲਾਂ ਦੀ ਅੰਮ੍ਰਿਤ ਵੇਲੇ ਦੀ ਸਵੇਰ ਹੀ ਹੋ ਜਾਂਦੀ ਹੁੰਦੀ ਜਦੋਂ ਅੰਮ੍ਰਿਤ ਵੇਲੇ ਦੀ ਸਮਾਪਤੀ ਹੋਏਗੀ।
ਜੀ। ਜੀ।
ਸੋ ਜਦੋਂ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪੈ ਗਏ, ਉਸ ਤੋਂ ਬਾਅਦ ਫਿਰ ਦੀਵਾਨਾਂ ਦੀ ਸਮਾਪਤੀ ਹੋ ਜਾਂਦੀ ਹੈ।
ਜੀ। ਜੀ।
ਫਿਰ ਇਹ ਸਾਰੇ ਜਿਹੜੇ ਪ੍ਰੋਗਰਾਮ ਸੰਪੰਨ ਹੋ ਜਾਂਦੇ ਹਨ।
ਜੀ।
ਹਾਂਜੀ।
ਜੀ। ਗੁਰਦੁਆਰਾ ਸ਼੍ਰੀ ਬੇਰ ਸਾਹਿਬ ਦੇ ਇਤਿਹਾਸ ਦੇ ਉੱਤੇ ਹੈੱਡ ਗ੍ਰੰਥੀ ਗਿਆਨੀ ਸਤਨਾਮ ਸਿੰਘ ਜੀ ਹੋਣਾ ਨੇ ਚਾਨਣਾ ਪਾਇਆ ਹੈ। ਤੁਹਾਨੂੰ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਦੇ ਵਿੱਚ ਮੌਜੂਦ ਪਵਿੱਤਰ ਬੇਰੀ ਦੇ ਵੀ ਦਰਸ਼ਨ ਕਰਾਵਾਂਗੇ, ਤੁਹਾਨੂੰ ਪਵਿੱਤਰ ਵੇਈ ਦੇ ਵੀ ਦਰਸ਼ਨ ਕਰਾਵਾਂਗੇ ਤੇ ਹੋਰ ਵੀ ਗੁਰੂ ਘਰਾਂ ਦੇ ਦਰਸ਼ਨ ਇਸੇ ਤਰ੍ਹਾਂ ਕਰਾਉਂਦੇ ਰਹਾਂਗੇ।
ਤੁਸੀਂ ਦੇਖ ਰਹੇ ਹੋ Live Punjabi TV.